ਲਓ ਵੀ ਮਿੱਤਰੋ, ਅੱਜ ਝੋਨੇ ਨੂੰ ਯੂਰੀਆ ਪਾਉਣਾ ਲਾਸਟ, ਤੀਸਰਾ ਬੋਰਾ ਪਾਉਣਾ ਅੱਜ। ਵਿੱਚ ਕੈਲਡਾਊਨ ਰਲਾ ਲਈ ਆ, ਆਹ ਦੇਖ ਲਓ, ਕੈਲਡਾਊਨ ਰਲਾ ਕੇ ਅੱਜ ਲਾਸਟ ਝੋਨੇ ਨੂੰ ਬੋਰਾ ਪਾਉਣਾ ਆਪਾਂ। ਝੋਨਾ ਦਿਖਾਉਣੇ ਤੁਹਾਨੂੰ। ਲਓ ਮਿੱਤਰੋ, ਚੈੱਕ ਕਰੋ ਆਪਣਾ ਝੋਨਾ, ਫਿਲਰ ਦੀ ਕੈਲਡਾਊਨ ਤੇ ਲਾਸਟ ਖਾਦ ਆ ਆਪਣਾ ਇਹਦੇ ਵਿੱਚ। ਆਪਣਾ ਇਹ 88 22 ਝੋਨਾ ਆ। ਫਰਕ ਦੇਖ ਲਓ ਝੋਨੇ 'ਚ। ਇੱਧਰਲਾ ਝੋਨਾ ਆਪਣਾ ਪੂਰਾ ਇੱਕ ਮਹੀਨੇ ਦਾ ਹੋ ਗਿਆ। ਜਾੜਾ ਚੈੱਕ ਕਰ ਲਓ, ਇੱਕ ਮਹੀਨੇ ਦਾ ਪੂਰਾ ਝੋਨਾ ਹੋ ਗਿਆ ਇਹ ਆਪਣਾ। ਤੇ ਆਹ 10 ਦਿਨ ਮਗਰ, ਫਰਕ ਦੇਖ ਲਓ ਝੋਨੇ 'ਚ। ਆਹ ਫਾਂਟ ਵੀ ਬਾਅਦ ਚ ਲਾਈ ਸੀਗੀ ਪਹਿਲੀ, ਇੰਨਾ ਬੰਨਾ ਲਿਪਣ ਵਾਲਾ ਸੀਗਾ, ਚੇਪਣ ਵਾਲਾ ਸੀਗਾ, ਤਾਂ ਕਰਕੇ ਇੰਨੀ ਛੱਡ ਲਈ ਸੀਗੀ ਉਦੋਂ। ਤੇ ਉਹ ਪਰੇ ਆਪਣਾ ਜਿਹੜਾ ਪਹਿਲਾਂ ਲੱਗਾ ਸੀਗਾ, ਫਾਂਟ ਛੱਡੀ ਸੀਗੀ, ਇਹਦੇ ਨਾਲ ਲਾਈ ਆ ਇਹ ਫਾਂਟ। ਇਹਨੂੰ ਥੋੜ੍ਹਾ ਖਾਦ ਵੱਧ ਪੈ ਗਿਆ ਕਰਕੇ ਇਹਦੇ ਨਾਲ ਤਾਂ ਜਾੜਾ ਜਿਹਾ ਰਲ ਗਿਆ। ਜਾੜ ਦਿਖਾਉਣੇ ਤੁਹਾਨੂੰ ਆਪਣੇ ਝੋਨੇ ਦਾ, ਫੂਸੇ ਨਾਲੋਂ ਵੀ ਜ਼ਿਆਦਾ ਜਾੜ ਕਰਦਾ ਇਹ ਝੋਨਾ। ਆਹ ਬਾਜ ਦਾ ਆ, ਚੈੱਕ ਕਰੋ, ਆਹ ਜਾੜ ਦੇਖੋ ਆਪਣੇ ਝੋਨੇ ਦਾ। ਇਹ ਪਹਿਲਾਂ ਜਿਹੜਾ ਆਪਣੇ ਇਹਦੇ ਨਾਲ ਹੀ ਲਾਇਆ ਸੀਗਾ ਇਸ ਝੋਨੇ ਤੇ, ਉੱਦਾਂ ਉਹ ਪਰੇ ਮਹੀਨੇ ਦਾ ਹੋ ਗਿਆ। ਆਹ ਚੈੱਕ ਕਰੋ, ਆਪਣਾ ਇੱਕੋ ਹੀ ਖੱਤਾ ਆ ਝੋਨੇ ਦਾ। ਇੱਧਰਲਾ ਪਾਸਾ ਅੱਧਾ 2-3 ਦਿਨ ਬਾਅਦ ਚ ਲੱਗਾ ਸੀ, ਆਹ 2-3 ਦਿਨ ਪਹਿਲਾਂ ਲੱਗਾ ਸੀ। ਇਹਦੇ ਵਿੱਚ ਤੁਸੀਂ ਫਰਕ ਦੇਖ ਲਓ ਕਿੰਨਾ ਆ ਝੋਨੇ 'ਚ, ਸਾਫ਼ ਦਿਖਦਾ। ਇੱਕੋ ਹੀ ਕਿਆਰਾ ਆਪਣਾ, ਜਿੱਦਾਂ ਪਨੀਰੀ ਥੁੜ ਗਈ ਸੀਗੀ, ਫਿਰ ਦੂਏ ਪਾਸੇ ਲਾਉਣ ਲੱਗ ਪਿਆ ਸੀ। ਜਾੜ 'ਚ ਫਰਕ ਦੇਖ ਲਓ ਕਿੰਨਾ ਆ। ਆਹ ਬਾਅਦ ਵਾਲਾ ਆ ਤੇ ਆਹ ਪਹਿਲਾਂ ਆ। ਆਹ ਦੇਖ ਲਓ, ਇਹ ਐਨ ਝੋਨਾ ਫਸਿਆ ਪਿਆ ਆ ਜਿਹੜਾ ਪਹਿਲਾਂ ਲੱਗਾ ਸੀ, ਤੇ ਆਹ ਜਿਹੜਾ ਬਾਅਦ 'ਚ ਲੱਗਾ ਸੀ ਇਹ ਹਜੇ, ਪਰ ਖਾਦ ਤਾਂ ਨਾਲ ਹੀ ਇਹਦੇ ਪਾਉਣਾ ਪਿਆ, ਤਾਂ ਕਰਕੇ ਥੋੜ੍ਹਾ ਜਿਹਾ ਨਾਲ ਰਲਦਾ ਮਿਲਦਾ ਜਿਹਾ ਹੋ ਗਿਆ, ਕਿਉਂਕਿ ਖਾਦ ਤਾਂ ਫਿਰ ਇਕੱਠਾ ਹੀ ਸੁੱਟਣਾ ਪੈਣਾ ਸੀ, ਹੁਣ ਅੱਧਾ ਅੱਧਾ ਤਾਂ ਸੁੱਟ ਨਹੀਂ ਸੀ ਸਕਦੇ।
ਆਹ ਕਿਆਰੇ 'ਚ ਆਪਣਾ ਪਾਣੀ ਸੁੱਕ ਗਿਆ ਸੀਗਾ। ਸੁੱਕੇ ਨੂੰ ਤਾਂ ਹਜੇ 2-4 ਦਿਨ ਹੀ ਹੋਏ ਆ, ਜਿੱਦਾਂ ਮਤਲਬ ਘੱਟ ਸੀਗਾ, ਇੱਧਰੋਂ ਧੂੜੀ ਕਰਕੇ ਥੋੜ੍ਹਾ ਘੱਟ ਚੜ੍ਹਿਆ। ਤੇ ਇੱਥੇ ਆਪਣਾ ਚੂਹੇ ਨੇ ਬਹੁਤ ਨੁਕਸਾਨ ਕੀਤਾ। ਆ ਚੈੱਕ ਕਰ ਲਓ, ਸਾਰਾ ਬੰਨਾ ਚੂਹੇ ਨਾਲ ਭਰਿਆ ਪਿਆ। ਦਵਾ ਵੀ ਰੱਖੀ ਸੀਗੀ, ਆ ਦੇਖ ਲਓ, ਪਰ ਚੂਹਾ ਇੱਕ ਹੈ ਹੀ ਬਹੁਤ ਆ। ਇਹ ਸਾਰਾ ਹੀ ਇੱਥੇ ਉਹ ਵਿੱਚੋਂ ਕਾਫੀ ਥਾਂ ਕੁਤਰਿਆ ਪਿਆ ਉਹਦੇ ਚੂਹੇ ਨੇ। ਉਹ ਜਿੱਦਾਂ ਉਹ ਦੁਬਾਰਾ ਵੀ ਜਾੜੇ ਲਾਏ ਸੀਗੇ, ਹੁਣ ਦੁਬਾਰਾ ਕਿੱਥੇ ਨਾਲ ਰਲਦੇ ਆ। ਦੇਖ ਲਓ, ਦੁਬਾਰਾ ਲਾਏ ਜਿਹੜੇ ਆ, ਦੁਬਾਰਾ ਲਵਾਏ ਸੀਗੇ ਆਪਾਂ ਕੱਲ੍ਹ। ਦਵਾ ਵੀ ਰੱਖੀ ਸੀਗੀ, ਚੂਹਾ ਹੈ ਹੀ ਬਹੁਤ ਬੰਨਿਆਂ 'ਚ। ਆਹ ਦੇਖ ਲਓ, ਆਹ ਕੱਲ੍ਹ ਦਵਾ ਰੱਖੀ ਸੀਗੀ ਆਹ ਵਾਲੀ ਚੂਹਿਆਂ ਤੋਂ। ਇਹ ਦਾਣੇ ਜਿਹੇ ਆਉਂਦੇ ਆ, ਇਹਦੇ ਨਾਲ ਦਵਾ ਲੱਗੀ ਹੁੰਦੀ ਆ। ਚੂਹਾ ਬਹੁਤ ਹੈ ਐਤਕੀਂ। ਰਾਤ ਨੂੰ ਵੀ ਜੇ ਪਾਣੀ ਪੂਣੀ ਮੋੜਨ ਜਾਈਦਾ ਤਾਂ ਰਾਹਾਂ ਤੇ ਭੱਜੇ ਫਿਰਦੇ ਹੁੰਦੇ ਆ। ਬੰਨਾ ਤਾਂ ਸਾਰਾ ਹੀ ਖਾਲੀ ਕੀਤਾ ਪਿਆ ਚੂਹਿਆਂ ਨੇ, ਇਹ ਬੰਨਾ ਹੈ ਹੀ ਨਹੀਂ ਸਮਝ ਲਓ ਤੁਸੀਂ। ਆਹ ਦੇਖ ਲਓ, ਨਾਲ ਨਾਲ ਸਾਰਾ ਝੋਨਾ ਖਰਾਬ ਕੀਤਾ। 88 ਬਾਈ ਆਪਣਾ ਇਹ ਝੋਨਾ, ਇਹਨੂੰ ਤੀਆ ਖਾਦ ਪਾ ਦਿੱਤਾ ਕੈਲਡਾਊਨ ਦੇ ਨਾਲ। ਇਹਨਾਂ ਖੱਤਿਆਂ ਨੂੰ ਆਪਾਂ ਸੁੱਕਿਆਂ 'ਚ ਕੱਦੂ ਕਰਨ ਤੋਂ ਪਹਿਲਾਂ ਹੀ ਸੁਪਰ ਖਿਲਾਰੀ ਸੀਗੀ। ਮਸ਼ੀਨ ਜਿਹੀ ਲੈ ਆਂਦੀ ਸੀ, ਮਸ਼ੀਨ ਨਾਲ ਕੱਲੀ ਨਾਲ ਸਾਰੇ ਖੱਤਿਆਂ 'ਚ ਤਕਰੀਬਨ ਆਪਾਂ ਸੁਪਰ ਪਹਿਲਾਂ ਹੀ ਖਿਲਾਰੀ ਆ, ਡਾਇਆ ਨਹੀਂ ਆਪਾਂ ਪਾਇਆ। ਉਹ ਇੱਕ ਕਣਕ 'ਚ ਹੀ ਪਾਈਦਾ ਬਸ। ਤੇ ਇੱਕ ਆਪਾਂ ਇਹਨਾਂ ਨੂੰ ਆ ਉੱਪਰ ਆ ਦੋ ਖੱਤਿਆਂ ਨੂੰ ਯੂਰੀਆ ਵੀ ਪਹਿਲਾਂ ਹੀ ਇੱਕ ਬੋਰਾ ਪਾਇਆ ਸੀਗਾ ਸੁੱਕਿਆਂ 'ਚ। ਝੋਨਾ ਐਨ ਕਾਲਾ ਪਿਆ ਹੈ ਜੀ। ਬਾਕੀ ਇੱਦਾਂ ਖਾਦ ਦਵਾ ਟਾਈਮ ਨਾਲ ਮਿਲੀ ਜਾਵੇ। ਤੇ ਹੁਣ ਦੇਖਦੇ ਹਾਂ ਗਾਹਾਂ, ਹੁਣ ਇਹਨਾਂ ਦਾ ਤਾਂ ਹੋ ਗਿਆ ਮਹੀਨੇ ਦਾ ਝੋਨਾ ਹੈ ਆਪਣਾ ਪੂਰਾ। ਚਲੋ ਬਾਕੀ ਫਿਰ ਅਗਲੇ ਬਲੌਗ 'ਚ ਦੱਸਾਂਗੇ ਆਪਾਂ ਤੁਹਾਨੂੰ। ਚੈਨਲ ਆਪਣਾ ਲਾਈਕ ਸਬਸਕ੍ਰਾਈਬ ਕਰ ਲਿਓ।